ਮੈਂ ਭਗਵੰਤ ਮਾਨ ਸਾਹਿਬ ਨੂੰ, ਐਜੂਕੇਸ਼ਨ ਮਿਨਿਸਟਰ ਨੂੰ ਤਿੰਨ ਜਾਂ ਚਾਰ ਵਾਰ ਮੀਡੀਆ ਥਰੂ ਵੀ, ਅੱਜ ਵੀ ਤੁਹਾਨੂੰ ਬੇਨਤੀ ਕਰ ਦੂੰਗਾ ਤੇ ਮੈਂ ਟਵੀਟ ਕਰ ਕਰਕੇ ਵੀ ਤਿੰਨ ਚਾਰ ਵਾਰ ਓਪਨ ਚੈਲੰਜ ਦਿੱਤਾ ਕਿ ਆਪਾਂ ਐਜੂਕੇਸ਼ਨ ਦੇ ਮੁੱਦੇ ਤੇ ਤੇ ਡਿਵੈਲਪਮੈਂਟ ਮੁੱਦੇ ਤੇ ਆਪਾਂ ਓਪਨ ਡਿਬੇਟ ਕਰੀਏ। ਇਸੇ ਲੁਧਿਆਣੇ ਦੀ ਧਰਤੀ ਤੇ ਕਿਸੇ ਦਿਨ ਨਾਟਕ ਕੀਤਾ ਸੀ ਨਾ ਮੁੱਖ ਮੰਤਰੀ ਸਾਹਿਬ ਨੇ, ਜਦੋਂ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਸੀ। ਅੱਜ ਇਸੇ ਲੁਧਿਆਣੇ ਦੀ ਧਰਤੀ ਤੇ ਦੁਬਾਰਾ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸੱਦਾ ਦੇ ਕੇ ਚੱਲੇ ਹਾਂ ਵੀ ਇਸੇ ਥਾਂ ਤੇ ਦੁਬਾਰਾ ਆਪਾਂ ਡਿਬੇਟ ਰੱਖ ਲੈਂਦੇ, ਓਪਨ ਡਿਬੇਟ ਰੱਖ ਲੈਂਦੇ। ਮੈਂ ਤੁਹਾਨੂੰ ਵੀ ਅੱਜ ਹੀ ਮੈਸੇਜ ਦੇ ਦਿੰਦਾ ਕਿ ਮਾਨ ਸਾਹਿਬ ਦੀਆਂ ਲੱਤਾਂ ਭਾਰ ਝੱਲਦੀਆਂ ਵੀ ਇਹ ਗੱਲ ਕਰ ਲੈਣਗੇ। ਇੱਕ ਝੂਠ ਤੋਂ ਬਿਨਾਂ ਕੋਈ ਗੱਲ ਨਹੀਂ। ਵਪਾਰੀ ਬੰਦਾ ਸੀ, ਜਿਹੜਾ ਬੰਦਾ ਇੱਕ ਉੱਥੇ ਚਲਾ ਰਿਹਾ, ਆਪਣੀ ਪ੍ਰਾਈਵੇਟ ਇੰਸਟੀਚਿਊਟ ਚਲਾ ਰਿਹਾ ਦਿੱਲੀ ਦਾ, ਉੱਥੇ ਜਾ ਕੇ ਆਪਦੇ ਪਿਆਰੇ ਪਿਆਦੇ ਨੂੰ ਪੈਸੇ ਲੈ ਕੇ ਤੇ ਰਾਜ ਸਭਾ ਮੈਂਬਰ ਫਿੱਟ ਕਰਤਾ। ਅੱਜ ਹੁਣ ਰਾਜ ਸਭਾ ਮੈਂਬਰ ਤੋਂ ਇੱਥੇ ਟਿਕਟ ਦੇਤੀ, ਉੱਥੋਂ ਦੀ ਰਾਜ ਸਭਾ ਮੈਂਬਰ ਤੇ ਕੇਜਰੀਵਾਲ ਸਾਹਿਬ ਦੀ ਤਿਆਰੀ ਹੈ ਪੰਜਾਬ ਤੋਂ ਉੱਥੋਂ ਰਾਜ ਸਭਾ ਮੈਂਬਰ ਬਣ ਕੇ ਜਾਣ ਦੀ, ਕਿਉਂਕਿ ਉਹਨਾਂ ਨੂੰ ਸੱਤਾ ਦਾ ਬੜਾ ਚਾਅ ਵਾ, ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ। ਹੁਣ ਤਾਂ ਮੈਨੂੰ ਲੱਗਦਾ ਵਿਪਾਸਨਾ ਵਾਸਤੇ ਵੀ ਆਏ ਹੋਏ, ਉਹਦੇ ਤੇ ਵੀ ਕਾਫੀ ਪੰਜਾਬ ਦਾ ਬਜਟ ਹੈ ਜਿਹੜਾ ਖਰਚ ਹੋਇਆ।
ਅਕਾਲੀ ਦਲ ਦੀ ਸਰਕਾਰ ਵੇਲੇ 2.25 ਲੱਖ ਸਰਕਾਰੀ ਨੌਕਰੀ ਮਿਲੀ। ਇਹਨਾਂ ਦਾ ਤਾਂ ਸਿਰਫ ਇਸ਼ਤਿਹਾਰ 'ਚ ਹੀ ਹੈ ਨਾ, ਅਸਲ 'ਚ ਹੈ ਨਹੀਂ। ਜੇ ਨੌਕਰੀ ਮਿਲੀ ਹੁੰਦੀ, ਮੈਨੂੰ ਇਹ ਦੱਸੋ, ਅੱਜ ਹਰ ਥਾਂ ਟੀਚਰ ਧਰਨਾ ਲਾ ਰਿਹਾ, ਲੈਬ ਟੈਕਨੀਸ਼ੀਅਨ ਧਰਨਾ ਲਾ ਰਿਹਾ, ਕੋਈ ਲਾਈਨਮੈਨ ਆ ਉਹ ਧਰਨਾ ਲਾ ਰਿਹਾ। ਜੇ ਨੌਕਰੀ ਦਿੱਤੀਆਂ, ਲੋਕ ਧਰਨੇ ਤੇ ਕਿਉਂ ਆਏ? ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਡੀ ਸਰਕਾਰ ਆਉਣ ਤੋਂ ਟੈਂਕੀ ਤੇ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਟੈਂਕੀ ਤੋਂ ਮੈਨੂੰ ਲੱਗਦਾ ਉਤਰਿਆ ਕੋਈ ਨਹੀਂ, ਸਗੋਂ ਜਿਹੜੇ ਚੜ੍ਹੇ ਉਹ ਦੁੱਗਣੇ ਹੋ ਗਏ ਆ। ਜੇ ਵਾਕਈ ਗਰਾਊਂਡ 'ਚ ਜਿੰਨੀਆਂ ਨੌਕਰੀਆਂ ਕਹਿੰਦੇ ਆ, 60,000 ਨੌਕਰੀ ਕਹਿੰਦੇ, 13,000 ਪਿੰਡ ਆ, ਮਤਲਬ ਘੱਟੋ ਘੱਟ ਹਰ ਪਿੰਡ 'ਚ ਤਿੰਨ ਤਿੰਨ ਨੌਕਰੀਆਂ ਤਾਂ ਆ ਗਈਆਂ। ਹਰ ਪਿੰਡ 'ਚ ਤਿੰਨ ਨੌਕਰੀਆਂ ਆਈਆਂ ਹੁਣ ਤਾਂ ਪਤਾ ਨਾ ਲੱਗੇ ਇੰਨੀ ਹਾਹਾਕਾਰ ਹੋਵੇ ਪੰਜਾਬ 'ਚ। ਸੋ ਇਹ ਸਿਰਫ ਇਹਨਾਂ ਦਾ ਤਮਾਸ਼ਾ ਹੈ, ਹੋਰ ਕੁਝ ਨਹੀਂ ਹੈ। ਔਰ ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਨੈਗੋਸ਼ੀਏਟ ਜਿਹੜਾ ਜਿਹਦੇ ਕੋਲ ਲੋਕ ਗੱਲ ਲੈ ਕੇ ਆਉਂਦੇ ਆ, ਉਹ ਉੱਠ ਕੇ ਚਲੇ ਗਿਆ ਮੀਟਿੰਗ ਤੋਂ। ਆਮ ਤੌਰ ਤੇ ਹੁੰਦਾ ਕਿ ਕੋਈ ਡੈਲੀਗੇਸ਼ਨ ਆਇਆ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਉੱਠ ਕੇ ਚਲੇ ਜਾਂਦਾ। ਮਾਨ ਸਾਹਿਬ ਪਹਿਲਾ ਮੁੱਖ ਮੰਤਰੀ ਹੋਊਗਾ ਜਿਹੜੇ ਆਪਣੇ ਸੂਬੇ ਦਾ ਅੰਨਦਾਤੇ ਨੂੰ ਹੀ ਧਮਕੀਆਂ ਦੇਈ ਜਾਂਦੇ, ਦੇਸ਼ ਦੇ ਅੰਨਦਾਤੇ ਨੂੰ। ਮਾਨ ਸਾਹਿਬ ਉਦੋਂ ਦਾ ਇਹਨਾਂ ਦੀ ਕੋਈ ਬੀਬੀ ਸੀ 5 ਮਿੰਟ ਵਾਲੀ MSP ਵਾਲੀ। ਮਾਨ ਸਾਹਿਬ ਦਾ ਐਕਚੁਅਲੀ ਗੱਲ ਪਤਾ ਕੀ ਹੈ, ਉਦੋਂ ਲੋਕ ਗੱਲਾਂ 'ਚ ਆ ਗਏ। ਮਾਨ ਸਾਹਿਬ ਦਾ ਪ੍ਰੋਫੈਸ਼ਨ ਹੈ ਗੱਲਾਂ 'ਚ ਚਾਉਣੀਆਂ, ਉਹ ਗੱਲਾਂ 'ਚ ਆ ਗਏ। ਅੱਜ ਵੀ ਉਹ ਸਟੇਜ ਤੇ ਤਮਾਸ਼ਬੀਨੀ ਕਰ ਰਹੇ, ਐਡਮਿਨਿਸਟ੍ਰੇਸ਼ਨ ਕੋਈ ਨਾਂ ਦੀ ਚੀਜ਼ ਹੀ ਨਹੀਂ ਹੈ, ਜ਼ੀਰੋ ਹੈ।
ਸ਼੍ਰੋਮਣੀ ਅਕਾਲੀ ਦਲ ਦੀ ਵਿਦਿਆਰਥੀ ਜਥੇਬੰਦੀ SOI ਦੀ ਇੱਕ ਮੀਟਿੰਗ ਅੱਜ ਲੁਧਿਆਣਾ ਸਥਿਤ ਸਰਕਟ ਹਾਊਸ ਵਿਖੇ ਹੋਈ, ਜਿਸ ਦੌਰਾਨ ਪਾਰਟੀ ਦੀ ਮਜ਼ਬੂਤੀ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਜਿੱਥੇ ਪਾਰਟੀ ਆਗੂਆਂ ਨੇ ਸੂਬੇ ਦੇ ਹਾਲਾਤਾਂ ਬਾਰੇ ਚਰਚਾ ਕੀਤੀ, ਉੱਥੇ ਭਵਿੱਖ ਦੀ ਰਣਨੀਤੀ ਬਾਰੇ ਵੀ ਵਿਚਾਰ ਚਰਚਾ ਕੀਤੀ।
ਮੈਂ ਭਗਵੰਤ ਮਾਨ ਸਾਹਿਬ ਨੂੰ, ਐਜੂਕੇਸ਼ਨ ਮਿਨਿਸਟਰ ਨੂੰ 3 ਜਾਂ 4 ਵਾਰ ਮੀਡੀਆ ਥਰੂ ਵੀ, ਅੱਜ ਵੀ ਤੁਹਾਨੂੰ ਬੇਨਤੀ ਕਰ ਦੂੰਗਾ ਤੇ ਮੈਂ ਟਵੀਟ ਕਰ ਕਰਕੇ ਵੀ 3-4 ਵਾਰ ਓਪਨ ਚੈਲੰਜ ਦਿੱਤਾ ਕਿ ਆਪਾਂ ਐਜੂਕੇਸ਼ਨ ਦੇ ਮੁੱਦੇ ਤੇ ਤੇ ਡਿਵੈਲਪਮੈਂਟ ਮੁੱਦੇ ਤੇ ਆਪਾਂ ਓਪਨ ਡਿਬੇਟ ਕਰੀਏ। ਇਸੇ ਲੁਧਿਆਣੇ ਦੀ ਧਰਤੀ ਤੇ ਕਿਸੇ ਦਿਨ ਨਾਟਕ ਕੀਤਾ ਸੀ ਨਾ ਮੁੱਖ ਮੰਤਰੀ ਸਾਹਿਬ ਨੇ, ਜਦੋਂ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਸੀ। ਅੱਜ ਇਸੇ ਲੁਧਿਆਣੇ ਦੀ ਧਰਤੀ ਤੇ ਦੁਬਾਰਾ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸੱਦਾ ਦੇ ਕੇ ਚੱਲੇ ਹਾਂ ਵੀ ਇਸੇ ਥਾਂ ਤੇ ਹੀ ਦੁਬਾਰਾ ਆਪਾਂ ਡਿਬੇਟ ਰੱਖ ਲੈਂਦੇ, ਓਪਨ ਡਿਬੇਟ ਰੱਖ ਲੈਂਦੇ। ਮੈਂ ਤੁਹਾਨੂੰ ਵੀ ਅੱਜ ਹੀ ਮੈਸੇਜ ਦੇ ਦਿੰਦਾ ਕਿ ਮਾਨ ਸਾਹਿਬ ਦੀਆਂ ਲੱਤਾਂ ਭਾਰ ਝੱਲਦੀਆਂ ਵੀ ਇਹ ਗੱਲ ਕਰ ਲੈਣਗੇ। ਇੱਕ ਝੂਠ ਤੋਂ ਬਿਨਾਂ ਕੋਈ ਗੱਲ ਨਹੀਂ। ਅੱਜ ਪੰਜਾਬ ਦੀ GDP ਦੀ ਆਪਾਂ ਗੱਲ ਨਹੀਂ ਕਰ ਰਹੇ, ਅੱਜ ਆਪਣੀ ਰੇਸ਼ੋ ਹੈ ਜਿਹੜੀ ਸਾਰੇ ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਆ, 46% ਤੇ ਲੈ, ਜਿਹੜੀ ਬਾਦਲ ਸਾਹਿਬ ਇੰਨੇ ਕੰਮ ਕਰਨ ਦੇ ਬਾਵਜੂਦ ਵੀ 33% ਤੇ ਲੈ ਸੀ। 40% ਤੇ ਕਾਂਗਰਸ ਛੱਡ ਕੇ ਗਈ ਸੀ, ਆਪਾਂ 33 ਤੇ ਲੈ ਆਏ ਸੀ। ਕੈਗ ਦੀ ਰਿਪੋਰਟ ਆਂਦੀ ਵੀ 7% ਜਿਹੜੀ ਆਪਣਾ ਜਿੰਨੇ ਵੀ ਰਿਸੋਰਸਿਸ ਤੋਂ ਆਪਣੀ ਪੰਜਾਬ ਦੀ ਇਨਕਮ ਹੈ, 7% ਹੈ ਜਿਹੜੀ ਆਪਣੇ ਡਿਵੈਲਪਮੈਂਟ ਜਾਂ ਜਿਹੜੇ ਲੋਕਾਂ ਦੀ ਭਲਾਈ ਵਾਸਤੇ ਕੰਮਾਂ ਤੇ ਖਰਚ ਹੋ ਰਹੀ। ਬਾਕੀ ਸਾਰੀ ਬਾਹਰਲੀਆਂ ਸਟੇਟਾਂ ਦੇ ਵਿੱਚ ਕੇਜਰੀਵਾਲ ਸਾਹਿਬ ਹੋਰਾਂ ਕੋਲ, ਰਾਘਵ ਚੱਡੇ ਹੋਰਾਂ ਕੋਲ ਜਾ ਰਹੀ ਹੈ। ਬਾਹਰਲੀਆਂ ਸਟੇਟਾਂ 'ਚ ਇਲੈਕਸ਼ਨ ਲੜ ਰਹੇ ਆ ਤੇ ਆਪਣਾ ਪੰਜਾਬ ਦੇ ਵਿੱਚ ਇਸ਼ਤਿਹਾਰਬੰਦੀ ਤੇ ਪੈਸਾ ਖਰਚ ਕੀਤਾ ਜਾ ਰਿਹਾ। ਗਰਾਊਂਡ ਦੀ ਰਿਐਲਿਟੀ ਇਹ ਹੈ ਕਿ ਪੰਜਾਬ ਦੇ ਹਰ ਖੇਤਰ ਦੇ ਵਿੱਚ ਹਾਹਾਕਾਰ ਮੱਚੀ।
ਤੇ ਆਮ ਆਦਮੀ ਪਾਰਟੀ ਨੇ ਆਪਣਾ ਲੁਧਿਆਣਾ ਹਲਕਾ ਵੈਸਟ ਤੋਂ ਕੈਂਡੀਡੇਟ ਅਨਾਉਂਸ ਕਰਤਾ। ਕਿਵੇਂ ਦੇਖਦੇ ਹੋ? ਇੰਡਸਟਰੀ ਨੂੰ ਬੜਾ ਕੁਝ ਲਿਆ ਕੇ ਦੇ ਰਹੇ ਨੇ ਤੇ ਕੀ ਲੱਗਦਾ ਅਕਾਲੀ ਦਲ ਕਦੋਂ ਤੱਕ ਕਰੂਗਾ?
ਅਕਾਲੀ ਦਲ ਦਾ ਕੀ ਸਟੈਂਡ ਆ ਜੀ?
ਕੈਂਡੀਡੇਟ ਜਿਹੜਾ ਅਨਾਉਂਸ ਕੀਤਾ ਨਾ ਜੀ, ਅੱਜ ਵੇਖੋ ਰਾਜ ਸਭਾ ਮੈਂਬਰ ਪੰਜਾਬ ਦੀਆਂ ਕਿੰਨੀਆਂ ਪ੍ਰੈਸਟੀਜੀਅਸ ਇੰਸਟੀਚਿਊਟ ਨੇ, GNDU ਵਰਗੀਆਂ, ਪੰਜਾਬੀ ਯੂਨੀਵਰਸਿਟੀ ਵਰਗੀਆਂ, ਇਹਨਾਂ ਨੂੰ ਕੋਈ ਇੱਥੋਂ ਕਾਬਲ ਬੰਦਾ ਨਹੀਂ ਲੱਭਿਆ। ਅੱਜ ਇੱਕ ਜਿਹੜਾ ਵਪਾਰੀ ਬੰਦਾ ਸੀ, ਜਿਹੜਾ ਬੰਦਾ ਇੱਕ ਉੱਥੇ ਚਲਾ ਰਿਹਾ, ਆਪਣੀ ਪ੍ਰਾਈਵੇਟ ਇੰਸਟੀਚਿਊਟ ਚਲਾ ਰਿਹਾ ਦਿੱਲੀ ਦਾ, ਉੱਥੇ ਜਾ ਕੇ ਆਪਦੇ ਪਿਆਰੇ ਪਿਆਦੇ ਨੂੰ ਪੈਸੇ ਲੈ ਕੇ ਤੇ ਰਾਜ ਸਭਾ ਮੈਂਬਰ ਫਿੱਟ ਕਰਤਾ। ਅੱਜ ਹੁਣ ਰਾਜ ਸਭਾ ਮੈਂਬਰ ਤੋਂ ਇੱਥੇ ਟਿਕਟ ਦੇਤੀ, ਉੱਥੋਂ ਦੀ ਰਾਜ ਸਭਾ ਮੈਂਬਰ ਤੇ ਕੇਜਰੀਵਾਲ ਸਾਹਿਬ ਦੀ ਤਿਆਰੀ ਹੈ ਪੰਜਾਬ ਤੋਂ ਇੱਥੋਂ ਰਾਜ ਸਭਾ ਮੈਂਬਰ ਬਣ ਕੇ ਜਾਣ ਦੀ, ਕਿਉਂਕਿ ਉਹਨਾਂ ਨੂੰ ਸੱਤਾ ਦਾ ਬੜਾ ਚਾਅ ਵਾ, ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ। ਹੁਣ ਤਾਂ ਮੈਨੂੰ ਲੱਗਦਾ ਵਿਪਾਸਨਾ ਵਾਸਤੇ ਵੀ ਆਏ ਹੋਏ, ਉਹਦੇ ਤੇ ਵੀ ਕਾਫੀ ਪੰਜਾਬ ਦਾ ਬਜਟ ਹੈ ਜਿਹੜਾ ਖਰਚ ਹੋ ਜਾਣਾ।
ਸਰ, ਅਕਾਲੀ ਦਲ ਅੱਗੇ ਲੜ ਰਹੀ ਸੀਟ ਇਹ?
ਬਿਲਕੁਲ ਲੜਾਂਗੇ ਜੀ। ਆ ਸਾਡੇ ਨਾਲ ਸੀਨੀਅਰ ਲੀਡਰਸ਼ਿਪ ਬੈਠੀ ਹੈ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਫਾਦਰ ਸਾਹਿਬ ਹੋਣਾਂ ਨੇ, ਚੀਮਾ ਸਾਹਿਬ ਹੋਰਾਂ ਨੇ ਪਾਰਟੀ ਦਫ਼ਤਰ ਬਹਿ ਕੇ ਇਹ ਗੱਲ ਦੀ ਬਕਾਇਦਾ ਅਨਾਉਂਸਮੈਂਟ ਕੀਤੀ ਵੀ ਅਸੀਂ ਠੋਕ ਵਜਾ ਕੇ ਇਲੈਕਸ਼ਨ ਲੜਾਂਗੇ ਵੀ ਤੇ ਜਿੱਤਾਂਗੇ ਵੀ।
ਲੜਾਂਗੇ ਵੀ ਜੀ, ਕੱਢਾਂਗੇ ਵੀ, ਜਿੱਤਾਂਗੇ ਵੀ।
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਰਣਬੀਰ ਸਿੰਘ ਢਿੱਲੋਂ ਸਾਹਿਬ SOI ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਲੁਧਿਆਣਾ ਆਏ ਤੇ ਜੀ ਆਇਆਂ ਕਹਿੰਦਾ। ਬੜਾ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਸਟੂਡੈਂਟਸ ਨੂੰ ਇਨਵੋਲਵ ਕਰਨ ਦਾ ਪੋਲੀਟੀਕਲ ਪ੍ਰੋਸੈਸ 'ਚ, ਕਿਉਂਕਿ SOI ਬਣੀ ਹੀ ਇਸ ਥਾਟ ਦੇ ਨਾਲ ਸੀ। ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਸੋਚ ਹੀ ਇਹ SOI ਬਣਾਉਣ ਪਿੱਛੇ ਇਹ ਸੀ ਕਿ ਸਟੂਡੈਂਟਸ ਨੂੰ, ਨੌਜਵਾਨਾਂ ਨੂੰ ਸਿਰਫ ਰੈਲੀਆਂ 'ਚ ਅਤੇ ਧਰਨਿਆਂ 'ਚ ਇਕੱਠ ਕਰਨ ਤੱਕ ਨਾ ਸੀਮਿਤ ਰੱਖਿਆ ਜਾਵੇ, ਯੂਥ ਨੂੰ ਪੋਲੀਟੀਕਲ ਪ੍ਰੋਸੈਸ 'ਚ ਇਨਵੋਲਵ ਕੀਤਾ ਜਾਏ, ਯੂਥ ਦੇ ਸੁਝਾਅ ਲਏ ਜਾਣ ਔਰ ਜਿਹੜੇ ਪਾਰਟੀ ਦੇ ਪ੍ਰੋਗਰਾਮ ਨੇ ਉਹ ਯੂਥ ਤੱਕ ਪਹੁੰਚਾਏ ਜਾਣ ਕਿ ਪਾਰਟੀ ਨੇ ਅੱਜ ਤੱਕ ਨੌਜਵਾਨਾਂ ਲਈ ਕੀ ਕੀ ਕੀਤਾ, ਕੀ ਉਪਰਾਲੇ ਕੀਤੇ। ਐਜੂਕੇਸ਼ਨ ਬਾਰੇ ਤੁਹਾਨੂੰ ਢਿੱਲੋਂ ਸਾਹਿਬ ਨੇ ਦੱਸਿਆ ਸਾਰਾ। ਈਵਨ ਆਰਮਡ ਫੋਰਸਿਸ ਜਿਹੜੇ ਪ੍ਰੈਪਰੇਟਰੀ ਕਾਲਜ, ਉਹ ਅਕਾਲੀ ਦਲ ਦੀ ਸਰਕਾਰ ਵੇਲੇ ਬਣੇ। ਫਿਰ ਇਹਨਾਂ ਨੇ ਤਾਂ ਸਿਰਫ ਇਸ਼ਤਿਹਾਰ ਲਾਇਆ 59,000 ਨੌਕਰੀ ਦਾ, ਅਕਾਲੀ ਦਲ ਦੀ ਸਰਕਾਰ ਵੇਲੇ 2.25 ਲੱਖ ਸਰਕਾਰੀ ਨੌਕਰੀ ਮਿਲੀ। ਇਹਨਾਂ ਦਾ ਤਾਂ ਸਿਰਫ ਇਸ਼ਤਿਹਾਰ 'ਚ ਹੀ ਹੈ ਨਾ, ਅਸਲ 'ਚ ਹੈ ਨਹੀਂ। ਜੇ ਨੌਕਰੀ ਮਿਲੀ ਹੁੰਦੀ, ਮੈਨੂੰ ਇਹ ਦੱਸੋ, ਅੱਜ ਹਰ ਥਾਂ ਟੀਚਰ ਧਰਨਾ ਲਾ ਰਹੇ ਆ, ਲੈਬ ਟੈਕਨੀਸ਼ੀਅਨ ਧਰਨਾ ਲਾ ਰਹੇ ਹੈ, ਕੋਈ ਲਾਈਨਮੈਨ ਆ ਉਹ ਧਰਨਾ ਲਾ ਰਿਹਾ। ਜੇ ਨੌਕਰੀਆਂ ਦਿੱਤੀਆਂ, ਲੋਕ ਧਰਨੇ 'ਤੇ ਕਿਉਂ ਆ? ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਡੀ ਸਰਕਾਰ ਆ ਲੈਣ ਦਿਓ, ਟੈਂਕੀ 'ਤੇ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਟੈਂਕੀ ਤੋਂ ਮੈਨੂੰ ਲੱਗਦਾ ਉਤਰਿਆ ਕੋਈ ਨਹੀਂ, ਸਗੋਂ ਜਿਹੜੇ ਚੜ੍ਹੇ ਉਹ ਦੁੱਗਣੇ ਹੋ ਗਏ ਆ। ਜੇ ਵਾਕਈ ਗਰਾਊਂਡ 'ਚ ਜਿੰਨੀਆਂ ਨੌਕਰੀਆਂ ਕਹਿੰਦੇ ਆ, 60,000 ਨੌਕਰੀ ਕਹਿੰਦੇ, 13,000 ਪਿੰਡ ਆ, ਮਤਲਬ ਘੱਟੋ ਘੱਟ ਹਰ ਪਿੰਡ 'ਚ ਤਿੰਨ ਤਿੰਨ ਨੌਕਰੀਆਂ ਤਾਂ ਆ ਹੀ ਗਈਆਂ। ਹਰ ਪਿੰਡ 'ਚ ਤਿੰਨ ਨੌਕਰੀਆਂ ਆਈਆਂ ਹੁਣ ਤਾਂ ਪਤਾ ਨਾ ਲੱਗੇ ਇੰਨੀ ਹਾਹਾਕਾਰ ਹੋਵੇ ਪੰਜਾਬ 'ਚ। ਸੋ ਇਹ ਸਿਰਫ ਇਹਨਾਂ ਦਾ ਤਮਾਸ਼ਾ ਹੈ, ਹੋਰ ਕੁਛ ਨਹੀਂ ਹੈ।
ਗਰੇਵਾਲ ਸਾਹਿਬ ਜਿਹੜੇ
ਸਰ, ਜਿਹੜਾ ਚੰਡੀਗੜ੍ਹ ਜਾ ਰਹੇ ਕਿਸਾਨਾਂ ਨੂੰ ਰੋਕਿਆ ਗਿਆ, ਉਹਦੇ ਬਾਰੇ ਕੀ ਚਾਹੁੰਦੇ ਹੋ?
ਕਿਉਂਕਿ ਉਹ ਕਹੇ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਕਿਸਾਨਾਂ ਨੇ ਜਿਹੜੇ ਧਰਨੇ ਲਾਣੇ ਲਾ ਲੈਣ।
ਉਹ ਤਾਂ ਦੇਖੋ, ਮਾਨ ਸਾਹਿਬ ਨਾ ਬੇਸਿਕਲੀ ਮਾਨ ਸਾਹਿਬ ਤੇ ਬੀਜੇਪੀ ਰਲੇ ਹੋਏ ਹੈ। ਮਾਨ ਸਾਹਿਬ ਬੜਾ ਹੀ ਹਿੱਕ ਠੋਕ ਕੇ ਕਹਿੰਦੇ ਸੀ, ਕਹਿੰਦੇ ਇਹਨਾਂ ਨੂੰ ਦਿੱਲੀ ਜਾਣੋਂ ਕਿਉਂ ਰੋਕਦੇ ਹੋ, ਇਹਨਾਂ ਦੀ ਰਾਜਧਾਨੀ ਹੈ। ਹੁਣ ਅੱਜ ਮੈਂ ਮਾਨ ਸਾਹਿਬ ਨੂੰ ਪੁੱਛਦਾ ਕਿ ਉਹ ਆਪਣੇ ਸੂਬੇ ਦੀ ਰਾਜਧਾਨੀ ਨਹੀਂ ਜਾ ਸਕਦੇ? ਔਰ ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਨੈਗੋਸ਼ੀਏਟ ਜਿਹੜਾ ਜਿਹਦੇ ਕੋਲ ਲੋਕ ਗੱਲ ਲੈ ਕੇ ਆਉਂਦੇ ਆ, ਉਹ ਉੱਠ ਕੇ ਚਲੇ ਗਿਆ ਮੀਟਿੰਗ ਤੋਂ। ਆਮ ਤੌਰ 'ਤੇ ਹੁੰਦਾ ਕਿ ਕੋਈ ਡੈਲੀਗੇਸ਼ਨ ਆਇਆ, ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਉੱਠ ਕੇ ਚਲੇ ਜਾਂਦਾ। ਮਾਨ ਸਾਹਿਬ ਪਹਿਲਾ ਮੁੱਖ ਮੰਤਰੀ ਹੋਊਗਾ ਜਿਹੜੇ ਆਪਣੇ ਸੂਬੇ ਦਾ ਅੰਨਦਾਤੇ ਨੂੰ ਹੀ ਧਮਕੀਆਂ ਦੇਈ ਜਾਂਦੇ, ਦੇਸ਼ ਦੇ ਅੰਨਦਾਤੇ ਨੂੰ। ਇੱਕ ਚੀਜ਼ ਇਹ ਲੋਕ ਰਿਅਲਾਈਜ਼ ਨਹੀਂ ਕਰਦੇ, ਪੰਜਾਬ ਦੀ ਇਕੋਨਮੀ ਅੱਜ ਵੀ ਐਗਰੀਕਲਚਰ ਦੇ ਸਿਰ 'ਤੇ ਚੱਲਦੀ ਹੈ। ਤਕਰੀਬਨ 80,000 ਕਰੋੜ ਰੁਪਇਆ ਹਰ ਸਾਲ ਪੰਜਾਬ 'ਚ ਜਸਟ because of ਜਿਹੜੀ ਖਰੀਦ ਹੁੰਦੀ ਹੈ ਇਹਦੀ ਫੂਡ ਗ੍ਰੇਨ ਦੀ, ਉਹਦੇ ਕਰਕੇ ਆਉਂਦਾ। ਉਹ 80,000 ਕਰੋੜ ਨਾਲ that is the major contributor to the economy. ਅਤੇ ਜਿਹੜਾ ਬੰਦਾ ਇਕੋਨਮੀ ਚਲਾ ਰਿਹਾ ਉਹਨੂੰ ਇਹ ਜ਼ਲੀਲ ਕਰਨ 'ਤੇ ਲੱਗੇ ਹੋਏ ਆ। ਮਾਨ ਸਾਹਿਬ ਉਦੋਂ ਦਾ ਇਹਨਾਂ ਦੀ ਇੱਕ ਬੀਬੀ ਸੀ 5 ਮਿੰਟ ਵਾਲੀ MSP ਵਾਲੀ। ਮਾਨ ਸਾਹਿਬ ਦਾ ਐਕਚੁਅਲੀ ਗੱਲ ਪਤਾ ਕੀ ਹੈ, ਉਦੋਂ ਲੋਕ ਗੱਲਾਂ 'ਚ ਆ ਗਏ। ਮਾਨ ਸਾਹਿਬ ਦਾ ਪ੍ਰੋਫੈਸ਼ਨ ਹੈ ਗੱਲਾਂ 'ਚ ਚਾਉਣੀਆਂ, ਉਹ ਗੱਲਾਂ 'ਚ ਆ ਗਏ। ਅੱਜ ਵੀ ਉਹ ਸਟੇਜ 'ਤੇ ਤਮਾਸ਼ਬੀਨੀ ਕਰ ਰਹੇ ਆ। ਐਡਮਿਨਿਸਟ੍ਰੇਸ਼ਨ ਕੋਈ ਨਾਂ ਦੀ ਚੀਜ਼ ਹੀ ਨਹੀਂ ਹੈ, ਜ਼ੀਰੋ ਹੈ।